ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਬੜੀ ਕਿਰਪਾ ਕੀਤੀ ਸ਼ਹੀਦਾਂ ਸਿੰਘਾਂ ਨੇ ਸਾਨੂੰ। ਬੜੇ ਹੀ ਸਾਰੀਆਂ ਸੰਗਤਾਂ ਸੁਭਾਗੀਆਂ ਜਿਨ੍ਹਾਂ ਨੂੰ ਇਹ ਤੇ ਕੁੰਭ ਦੇ ਵਿੱਚ ਸਰੋਵਰ ਸਾਹਿਬ ਦੀ ਪਵਿੱਤਰ ਸੇਵਾ ਕਰਨ ਦਾ ਮੌਕਾ ਮਿਲਿਆ। ਉਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ, ਵੱਧ ਤੋਂ ਚੜ੍ਹ ਇਸ ਕੁੰਭ ਵਿੱਚ ਆ ਕੇ ਆਪਣੀ ਸੇਵਾ ਜੀਵਨ ਨੂੰ ਸਫਲ ਕਰੋ, ਸੇਵਾ ਲੁੱਟੋ। ਜਿਹੜੀਆਂ ਰਹਿੰਤਾਂ ਰਹਿ ਗਈਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆ ਕੇ ਹਿੱਸਾ ਲੈਣ। ਬੜੇ ਕਿਸਮਤ ਵਾਲੇ ਭਾਗਾਂ ਵਾਲੇ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸ਼ੁਕਰਾਨਾ, ਧੰਨਵਾਦ ਜੀ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜੀ ਕਾਰ ਸੇਵਾ, ਬਾਬਾ ਕਰਨੈਲ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਦੇ ਰਹਿਨਮਾਈ ਸਦਕਾ ਸੰਤ ਬਾਬਾ ਬਚਨ ਸਿੰਘ ਜੀ, ਸੰਤ ਬਾਬਾ ਮਹਿੰਦਰ ਸਿੰਘ ਜੀ ਜਿਹਦੇ ਪ੍ਰੇਰਨਾ ਸਰੋਤ ਸ਼ੁਰੂ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੀ ਪ੍ਰੇਰਨਾ ਸਰੋਤ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੇ ਸਰੋਵਰ ਦੀ ਜੋ ਕਾਰ ਸੇਵਾ ਸੰਗਤਾਂ ਦੇ ਸਹਿਯੋਗ ਸਹਿਯੋਗ ਨਾਲ ਚੱਲ ਰਹੀ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਹਰੇਕ ਇਨਸਾਨ ਇਸ ਸੇਵਾ ਵਿੱਚ ਹਿੱਸਾ ਪਾਉਣ, ਸੇਵਾ ਕਰਕੇ ਆਪਣਾ ਜਨਮ ਸਫਲਾ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਕਿਹੜਾ ਚੈਨਲ ਹੈ ਤੁਹਾਡਾ?
ਜਵਾਨ ਬੁੜੇ ਹੋ ਗਏ, ਹੁਣ ਮਿਲਿਆ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਜ਼ਾਰਾ ਜੀ, ਕਿਰਪਾ ਗੁਰੂ ਦੀ।
ਸੇਵਾ ਕਰਕੇ ਕਿਸ ਤਰ੍ਹਾਂ ਲੱਗ ਰਿਹਾ ਜੀ?
ਬੜਾ ਵਧੀਆ ਜੀ, ਬੜਾ ਵਧੀਆ ਹੈ।
ਭਾਗਾਂ ਵਾਲੇ ਜੀ, ਭਾਗਾਂ ਵਾਲੇ
ਹਾਂ, ਵਿਆਹ ਕਾ ਚਾਅ ਜੀ, ਹਾਂ, ਵਿਆਹ ਨਾਲੋਂ ਜ਼ਿਆਦਾ ਚਾਅ ਜੀ।
ਵਿਆਹ ਵਰਗਾ।
ਹਾਂ ਬਿਲਕੁਲ ਜੀ, ਉਹਦੀ ਕਿਰਪਾ ਹੋਈ ਆ, ਮੌਜ ਬਣੀ ਆ।
ਬਿਲਕੁਲ।
ਹਾਂ ਜੀ, ਬਿਲਕੁਲ ਬਿਲਕੁਲ।
ਇਹ ਕਿੰਨੇ ਦਿਨ ਹੋ ਗਏ ਸੇਵਾ ਚੱਲਦੀ ਪਈ ਹੈ?
ਇਹ ਕੱਲ੍ਹ ਸੇਵਾ ਸ਼ੁਰੂ ਹੋਈ ਆ ਜੀ।
ਦੋ ਦਿਨ ਹੋ ਗਏ ਤੇ ਲੱਗ ਕੱਲ ਤੱਕ ਸਮਾਪਤੀ ਹੋ।
ਹਾਂ, ਹੋ ਸਕਦਾ ਕੱਲ੍ਹ ਤੱਕ ਸਮਾਪਤੀ ਹੋ ਜੇ, ਹੋ ਸਕਦਾ। ਹਾਂ,
ਇਸ ਤੋਂ ਬਾਅਦ ਕਿਹੜੇ ਗੁਰਦੁਆਰੇ?
ਇਸ ਤੋਂ ਬਾਅਦ ਕਹਿੰਦੇ ਆ, ਟੁੱਟੀ ਗੰਢੀ ਸਾਹਿਬ ਸੇਵਾ ਚੱਲੂਗੀ ਚਾਰ ਮਈ ਤੋਂ ਬਾਅਦ।
ਚਾਰ ਮਈ ਤੋਂ ਬਾਅਦ ਜੀ।
ਹਾਂ ਹਾਂ ਜੀ, ਹਾਂ ਜੀ।
ਠੀਕ।
ਫਿਰ ਤੋਂ ਬਾਅਦ ਦਾਤਣ ਸਾਹਿਬ ਦੀ ਵਾਰੀ ਆਊਗੀ।
ਹਾਂਜੀ,
ਹਾਂ, ਜਿਵੇਂ ਗੁਰੂ ਦੀ ਕਿਰਪਾ ਹੋਈ ਜਾਊਗੀ, ਸੰਗਤ ਜਾਈ ਜਾਊਗੀ। ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਪਿੰਡਾਂ 'ਚ ਟਰਾਲੀਆਂ ਭਰ ਭਰ ਕੇ।
ਠੀਕ।
ਹਾਂ, ਬੜੇ ਆਨੰਦ ਵੱਜੇ ਆ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਰਮਲਜੀਤ ਸਿੰਘ, ਐਡੀਸ਼ਨਲ ਮੈਨੇਜਰ, ਸ਼੍ਰੀ ਦਰਬਾਰ ਸਾਹਿਬ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵਿਖੇ ਸੰਗਤਾਂ ਦੀ ਬਹੁਤ ਪੁਰਾਣੀ ਮੰਗ ਸੀ ਕਿ ਵੀ ਇਹ ਜਿਹੜੀ ਸਰੋਵਰ ਦੀ ਸੇਵਾ ਹੈ, ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਦਰਬਾਰ ਸਾਹਿਬ ਦੇ ਨਾਲ ਸੰਬੰਧਿਤ ਸ਼ਹੀਦ ਗੁਰਦੁਆਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਤਰਨਤਾਰਨ ਸਾਹਿਬ, ਗੁਰਦੁਆਰਾ ਰਕਾਬਸਰ ਸਾਹਿਬ, ਗੁਰਦੁਆਰਾ ਦਾਤਨਸਰ ਸਾਹਿਬ ਦੇ ਸਰੋਵਰਾਂ ਦੀ ਸੇਵਾ ਆਰੰਭ ਕੀਤੀ ਜਾਵੇ। ਮਾਣਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਰੁਚੀ ਵਿਖਾਉਂਦਿਆਂ ਹੋਇਆਂ ਉਹਨਾਂ ਦੇ ਉਪਰਾਲੇ ਸਹਿਤ ਸਦਕਾ ਕਾਰ ਸੇਵਾ ਵਾਲੇ ਮਹਾਂਪੁਰਸ਼ ਸੰਤ ਬਾਬਾ ਹਰਬੰਸ ਸਿੰਘ ਜੀ ਪੰਥ ਰਤਨ, ਉਹਨਾਂ ਵੱਲੋਂ ਇਹ ਸੰਗ ਸ਼ੁਰੂ ਕੀਤੀ ਗਈ ਹੈ ਜੀ ਸੇਵਾ।
ਕਿੰਨਾ ਕੁ ਸੰਗਤਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਸੰਗਤਾਂ ਦਾ ਹੁੰਗਾਰਾ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਆਪਣੇ ਮਾਧਿਅਮ ਦੇ ਰਾਹੀਂ। ਬਹੁਤ ਕੱਲ੍ਹ ਵੀ ਬਹੁਤ ਜ਼ਿਆਦਾ ਇਕੱਠ ਸੀਗਾ ਸੰਗਤਾਂ ਵੱਲੋਂ। ਸੰਗਤਾਂ ਟਰਾਲੀਆਂ ਟਰੈਕਟਰ ਲੈ ਕੇ ਆਪ ਪਹੁੰਚ ਰਹੀ ਉਸੇ ਤਹਿ ਉਸੇ ਲੜੀ ਦੇ ਤਹਿਤ ਅੱਜ ਵੀ ਸੰਗਤ ਬਹੁਤ ਵੱਡੇ, ਮੈਂ ਸਮਝਦਾ ਵੀ ਸੁਬਾਹ ਅੱਠ ਵਜੇ ਆਉਣਾ ਸ਼ੁਰੂ ਕਰ ਦਿੱਤਾ ਸੀਗਾ। ਸੰਗਤਾਂ ਦਾ ਸਮੇਂ-ਸਮੇਂ ਸਿਰ ਇਕੱਠ ਬਹੁਤ ਜ਼ਿਆਦਾ ਵੱਧ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਇਹ ਵੀ ਬੇਨਤੀ ਕਰਦਾ ਕਿ ਇਹ ਸੇਵਾ ਨਿਰੰਤਰ ਕੱਲ੍ਹ ਜਾਂ ਪਰਸੋਂ ਤੱਕ ਜਾਰੀ ਰਹੂਗੀ। ਜਿਹੜੀਆਂ ਸੰਗਤਾਂ ਨਹੀਂ ਪਹੁੰਚ ਸਕੀਆਂ, ਆਪਣੇ ਜੀਵਨ ਨੂੰ ਸਫਲ ਬਣਾਉਣ ਦੇ ਲਈ ਇਹ ਜਿਹੜੇ ਪਵਿੱਤਰ ਸਰੋਵਰਾਂ ਦੀ ਸੇਵਾ ਆਰੰਭ ਕੀਤੀ ਗਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਦਿੱਲੀ ਵਾਲੇ ਬਾਬਿਆਂ ਦੇ ਸਹਿਯੋਗ ਨਾਲ, ਉਸ ਦਾ ਲਾਹਾ ਲਈਏ ਅਤੇ ਆਪਣੇ ਜੀਵਨ ਨੂੰ ਸਫਲ ਬਣਾਈਏ। ਇਹਨਾਂ ਬੇਨਤੀਆਂ ਨੂੰ ਸੰਗਤ ਵੱਧ ਤੋਂ ਵੱਧ ਪ੍ਰਵਾਨ ਕਰੇ ਤੇ ਸੇਵਾ ਸਫਲ ਕਰਕੇ ਆਪਣਾ ਜੀਵਨ ਸਫਲ ਕਰੇ।